ਤੁਸੀਂ ਦੇਖ ਰਹੇ ਹੋ SAMANA HULCHAL NEWS। ਕਹਿੰਦੇ ਗੁਰੂ ਤੇ ਸ਼ਿਸ਼ਿਆ ਦਾ ਬਹੁਤ ਹੀ ਗੂੜਾ ਰਿਸ਼ਤਾ ਹੁੰਦਾ ਹੈ ਤੇ ਸ਼ਿਸ਼ਿਆ ਦਾ ਫਰਜ਼ ਹੁੰਦਾ ਉਸ ਨੂੰ ਪਿਆਰ ਨਾਲ ਸਮਝਾਉਣਾ ਤੇ ਪੜ੍ਹਾਉਣਾ, ਉਸ ਦੀ ਫਿਊਚਰ ਨੂੰ ਸਵਾਰਨਾ ਗੁਰੂ ਦੇ ਹੱਥ ਵਿੱਚ ਹੁੰਦਾ ਹੈ। ਪਰ ਇੱਥੇ ਕੁਝ ਹੋਰ ਹੀ ਉਲਟ ਹੋ ਰਿਹਾ ਹੈ। ਗੱਲ ਹੈ ਸਮਾਣਾ ਸ਼ਹਿਰ ਦੇ ਇੱਕ ਨਾਮੀ ਸਕੂਲ ਦੀ, ਜਿਸ ਨੇ ਜਿੱਥੇ ਪੜ੍ਹਦੇ ਇੱਕ ਬੱਚੇ ਦਾ ਦੋ ਤਿੰਨ ਵਾਰ ਐਸਾ ਕੁਟਾਪਾ ਕੀਤਾ ਕਿ ਜਦ ਤੱਕ ਮਾਸਟਰ ਦੇ ਹੱਥ ਦਾ ਡੰਡਾ ਟੁੱਟ ਨਹੀਂ ਗਿਆ ਤੇ ਬੱਚਾ ਮਾਰ ਖਾਂਦੇ ਖਾਂਦੇ ਬੇਹੋਸ਼ ਹੋ ਕੇ ਗਿਰ ਨਹੀਂ ਗਿਆ। ਆਖਰ ਹਾਰ ਕੇ ਕੁਝ ਬੱਚਿਆਂ ਨੇ ਹੌਸਲਾ ਕੀਤਾ ਤੇ ਮਾਸਟਰ ਨੂੰ ਕਿਹਾ ਕਿ ਮਾਸਟਰ ਜੀ, ਹੁਣ ਛੱਡ ਦਿਓ, ਬੱਚਾ ਬੇਹੋਸ਼ ਵੀ ਹੋ ਗਿਆ ਹੈ ਤੇ ਉਸ ਦੀ ਜਾਨ ਨੂੰ ਵੀ ਬਣ ਆਈ ਹੈ। ਪਰ ਉਸ ਮਾਸਟਰ ਤੇ ਦਇਆ ਵੀ ਨਹੀਂ ਆਈ। ਬੱਚੇ ਦੇ ਮਾਪਿਆਂ ਨਾਲ ਵੀ ਗੱਲ ਕਰਾਵਾਂਗੇ, ਬੱਚੇ ਨਾਲ ਵੀ ਗੱਲ ਕਰਾਵਾਂਗੇ। ਬੱਚੇ ਨੇ ਇੱਥੇ ਤੱਕ ਦੱਸਿਆ ਕਿ ਉਹ ਮਾਸਟਰ ਕੋਈ ਸਾਡੇ ਨਾਲ ਨਿੱਜੀ ਖੁੰਦਕ ਰੱਖਦਾ ਹੈ, ਨਿੱਜੀ ਕਿੜ ਰੱਖਦਾ ਹੈ ਕਿ ਉਸਨੇ ਪਹਿਲਾਂ ਵੀ ਸਾਡੇ ਨਾਲ ਦੋ ਤਿੰਨ ਵਾਰ ਇਹੋ ਜਿਹੇ ਹਾਲਾਤ ਕੀਤੇ ਹਨ ਕੁੱਟਮਾਰ ਦੇ ਕਿ ਸਾਨੂੰ ਮਜਬੂਰਨ ਫਿਰ ਸਾਡੇ ਨਾਲ ਕੰਪਰੋਮਾਈਜ਼ ਤੱਕ ਆ ਜਾਂਦਾ। ਤੁਸੀਂ ਸਾਡੇ ਸਕੂਲ ਦੀ ਹੈ ਇਮੇਜ ਦਾ ਸਵਾਲ ਹੈ, ਸਾਡੇ ਸਕੂਲ ਦੀ ਇੱਜ਼ਤ ਦਾ ਸਵਾਲ ਹੈ, ਸਾਡੇ ਸਕੂਲ ਦਾ ਸਵਾਲ ਹੈ, ਤੁਸੀਂ ਇਸ ਗੱਲ ਨੂੰ ਬਾਹਰ ਨਾ ਲੈ ਕੇ ਜਾਓ। ਪਰ ਮਾਪੇ ਵੀ ਕਿੰਨਾ ਕੁ ਚਿਰ ਸਹਾਰਦੇ, ਹਰ ਕਿਸੇ ਨੂੰ ਆਪਣੇ ਧੀਆਂ ਪੁੱਤ ਪਿਆਰੇ ਹੁੰਦੇ ਹਨ। ਤੇ ਅੱਜ ਬੱਚੇ ਦੇ ਮਾਪਿਆਂ ਨਾਲ ਵੀ ਗੱਲ ਕਰਾਂਗੇ ਤੇ ਬੱਚੇ ਨਾਲ ਵੀ ਗੱਲ ਕਰਾਂਗੇ, ਕੀ ਹੈ ਮਾਮਲਾ, ਕਿਉਂ ਇੰਨਾ ਕੁੱਟਿਆ ਕਿ ਜਦ ਤੱਕ ਡੰਡਾ ਟੁੱਟ ਗਿਆ ਤੇ ਮਾਮਲਾ ਕਹਾਣੀ ਇੱਥੇ ਤੱਕ ਪਹੁੰਚ ਗਈ ਕਿ ਬੱਚੇ ਦੇ ਮਾਪਿਆਂ ਨੂੰ ਐਕਸਰੇ ਐਮ ਆਰ ਆਈ ਤੱਕ ਕਰਾਣੀ ਪੈ ਗਈ ਤੇ ਬੱਚੇ ਦਾ ਹੱਥ ਵੀ ਫ੍ਰੈਕਚਰ ਹੋ ਚੁੱਕਿਆ। ਗੱਲ ਕਰਦੇ ਹਾਂ ਮੋਹਿਤ ਕੁਮਾਰ ਨਾਲ, ਉਹਨਾਂ ਦੀ ਜ਼ਬਾਨੀ, ਕੀ ਸਕੂਲ ਹੈ, ਕੀ ਮਾਮਲਾ ਹੈ। ਹਾਂਜੀ ਕਾਕਾ ਜੀ, ਤੁਹਾਡਾ ਨਾਮ?
ਮੋਹਿਤ ਗਰਗ।
ਮੋਹਿਤ ਜੀ, ਕੀ ਗੱਲ ਹੋਈ, ਕੀ ਕਿਵੇਂ ਤੁਹਾਨੂੰ ਅੱਜ ਹਸਪਤਾਲ ਦੇ ਵਿੱਚ ਐਡਮਿਟ ਹੋਏ ਤੇ ਕੀ ਕਹਾਣੀ, ਕੀ ਮਾਮਲਾ ਹੈ ਇਹ?
ਮੇਰੀ ਕਲਾਸ ਮੇਰੀ ਕਲਾਸ ਦਾ ਦੂਜਾ ਪੀਰੀਅਡ ਚੱਲ ਰਿਹਾ ਸੀਗਾ ਜੀ। ਉਸ ਦੇ ਵਿੱਚ ਸਾ ਜਿਹੜੀ ਕਲਾਸ ਦਾ ਦੂਸਰਾ ਪੀਰੀਅਡ ਹੈ, ਉਹ ਮੈਥ ਦਾ ਪੀਰੀਅਡ ਹੁੰਦਾ ਜੀ। ਉਹ ਹੈਗੇ ਉਹ ਰਮਨਦੀਪ ਸਰ ਕਰਾਉਂਦੇ ਨੇ ਸਾਨੂੰ। ਉਹ ਸਰ ਆਏ, ਉਹਨੇ ਹੈ ਕਾਪੀਆਂ ਬਾਰੇ ਪੁੱਛਿਆ ਵੀ ਜਿਨ੍ਹਾਂ ਜਿਨ੍ਹਾਂ ਦੀ ਕਾਪੀਆਂ ਹੈ ਲੈ ਕਾਪੀਆਂ ਚੈੱਕ ਕਰਾਓ। ਅਸੀਂ ਸਾਰੇ ਜਿਹਨਾਂ ਕੋਲ ਕਾਪੀਆਂ ਨਹੀਂ ਸੀਗੇ, ਉਹ ਖੜ੍ਹੇ ਹੋ ਗਏ। ਉਹਨਾਂ ਵਿੱਚੋਂ ਇੱਕ ਮੈਂ ਵੀ ਸੀਗਾ ਜੀ। ਮੈਨੂੰ ਬਾਹਰ ਬੁਲਾ ਲਿਆ ਜੀ। ਮੈਨੂੰ ਹੈ ਉਦੋਂ ਤੱਕ ਕੁੱਟਿਆ ਗਿਆ ਜੀ ਜਦੋਂ ਤੱਕ ਡੰਡਾ ਹੈ ਟੁੱਟ ਨਹੀਂ ਗਿਆ ਜੀ। ਡੰਡਾ ਚਾਰ ਹਿੱਸਿਆਂ ਵਿੱਚ ਟੁੱਟ ਗਿਆ ਸੀਗਾ ਜੀ। ਉਸ ਤੋਂ ਬਾਅਦ ਜੀ ਮੈਨੂੰ ਮੇਰਾ ਬੈਗ ਲੈ ਕੇ ਜੀ ਥੱਲੇ ਭੇਜ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜੀ ਮੈਂ ਪ੍ਰਿੰਸੀਪਲ ਮੈਮ ਕੋਲ ਗਿਆ ਜੀ। ਮੈਨੂੰ ਕਾਫੀ ਜ਼ਿਆਦਾ ਰੋਣਾ ਵੀ ਆ ਰਿਹਾ ਸੀਗਾ ਜੀ, ਮੇਰੇ ਕਾਫੀ ਜ਼ਿਆਦਾ ਦਰਦ ਵੀ ਹੋ ਰਹੀ ਹੱਥ 'ਤੇ, ਤਾਜ਼ੀ ਤਾਜ਼ੀ ਸੱਟ ਸੀਗੀ, ਕੁਛ ਕੀਤਾ ਵੀ ਨਹੀਂ ਜਾ ਰਿਹਾ ਹੱਥ ਨਾਲ। ਫਿਰ ਮੈਂ ਮੈਡਮ ਕੋਲ ਗਿਆ, ਮੈਡਮ ਨੂੰ ਜਾ ਕੇ ਕੰਪਲੇਂਟ ਲਿਖਵਾਈ, ਪਰ ਮੈਡਮ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ। ਅਸੀਂ ਬਾਅਦ 'ਚੋਂ ਮੈਡਮ ਨੇ ਥੋੜ੍ਹੀ ਦੇਰ ਤੱਕ ਮੈਨੂੰ ਬਾਹਰ ਭੇਜਤਾ ਅਤੇ ਥੋੜ੍ਹੀ ਮਸਾਜ ਮਸੂਜ ਕਰਵਾਤੀ ਅਤੇ ਪੀਣ ਵਾਸਤੇ ਫਰੂਟ।
ਇਹ ਮਸਾਜ ਕਿਹਨਾਂ ਨੇ ਕਰਵਾਈ ਇਹ?
ਪ੍ਰਿੰਸੀਪਲ ਮੈਮ ਨੇ ਕਰਵਾਈ ਸੀਗੀ ਜੀ।
ਪ੍ਰਿੰਸੀਪਲ ਮੈਡਮ ਨੇ।
ਹਾਂਜੀ।
ਕੀ ਨਾਮ ਹੈ ਪ੍ਰਿੰਸੀਪਲ ਮੈਡਮ ਦਾ, ਪਤਾ ਹੈ ਕੁਛ?
ਰੇ ਹਾਂਜੀ, ਰੇਖਾ ਸਿੰਗਲਾ ਮੈਮ ਹੈ ਜੀ।
ਰੇਖਾ ਸਿੰਗਲਾ।
ਹਾਂਜੀ, ਉਹਨਾਂ ਨੇ ਮਸਾਜ ਕਰਵਾਈ ਜੀ।
ਫੇਰ
ਉਸ ਤੋਂ ਬਾਅਦ ਜੀ ਮੈਨੂੰ ਬਾਹਰ ਭੇਜਤਾ ਸੀ ਜੀ। ਉਹਨਾਂ ਨੇ ਕਿਹਾ ਵੀ ਕੁਛ ਲਿਖ ਕੇ ਲਿਆ ਵੀ ਐਸੇ ਉਸੇ। ਉਹਨਾਂ ਨੇ ਐਸੇ ਪੁੱਛੇ ਤਾਂ ਮੈਨੇ ਦੱਸਤਾ ਜੀ ਉਹਨਾਂ ਨੂੰ। ਮੈਨੂੰ ਇੰਡੀਆ ਐਨ ਇੰਡੀਅਨ ਫੈਸਟੀਵਲ ਕਰਾਇਆ ਗਿਆ ਜੀ। ਮੈਨੇ ਇਹ ਚੀਜ਼ਾਂ ਦੱਸੀਆਂ ਜੀ। ਉਹ ਕਹਿੰਦੇ ਇਹ ਐਸੇ ਲਿਖ ਕੇ ਲੈ ਕੇ ਆਓ। ਮੈਂ ਲਿਖਣ ਵਾਸਤੇ ਕਿਹਾ ਜੀ, ਮੇਰੇ ਤੋਂ ਲਿਖਿਆ ਨਹੀਂ ਗਿਆ ਜੀ। ਦੋ ਕੁ ਲਾਈਨਾਂ ਹੀ ਲਿਖੀਆਂ ਨੇ ਮੈਨੇ।
ਬਸ ਜੀ, ਉਸ ਤੋਂ ਬਾਅਦ ਮੈਂ ਉੱਥੇ ਹੀ ਬਹਿ ਗਈ ਬਾਹਰ। ਉਸ ਤੋਂ ਬਾਅਦ ਰਮਨਦੀਪ ਸਰ ਨੂੰ ਬੁਲਾਇਆ ਗਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਆਪ ਅੰਦਰ ਗੱਲ ਕੀਤੀ, ਮੈਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਜੀ ਵੀ ਉਹਨਾਂ ਕੀ। ਉਸ ਤੋਂ ਬਾਅਦ ਜੀ ਛੁੱਟੀ ਦਾ ਟਾਈਮ ਹੋ ਗਿਆ ਸੀਗਾ ਜੀ, ਛੁੱਟੀ ਹੋ ਗਈ।
ਹਾਂਜੀ, ਉਸ ਤੋਂ ਪਹਿਲਾਂ ਵੀ ਕਦੇ ਕੁੱਟਮਾਰ ਕੀਤੀ ਸੀ ਜਿਹੜੀ ਅੱਜ ਇਹ ਤੁਹਾਡੇ ਨਾਲ ਕੁੱਟਮਾਰ ਹੋਈ ਹੈ ਇਹ?
ਹਾਂਜੀ, ਪਹਿਲਾਂ ਡੇਢ ਮਹੀਨਾ ਪਹਿਲਾਂ ਹੀ ਇੱਕ ਦੀਪਕ ਸਰ ਨਾਮ ਦੇ ਸਰ ਪੜ੍ਹਾਉਂਦੇ ਸਾਨੂੰ, ਉਹ ਇੰਗਲਿਸ਼ 'ਚ ਕਰਵਾਉਂਦੇ ਨੇ। ਉਹਨਾਂ ਨੇ ਹੈ ਮੇਰੀ ਇੱਕ ਗੱਲ 'ਤੇ ਥੱਪੜ ਮਾਰੇ ਸੀਗੇ ਛੇ ਸੱਤ ਜੀ। ਉਸ ਤੋਂ ਬਾਅਦ ਮੇਰੇ ਹੈ ਕੰਨ 'ਚ ਸੋਈ ਲਗਾ ਗਈ ਸੀਗੀ। ਅਤੇ ਹੁਣ ਰਮਨਦੀਪ ਸਰ ਨੇ ਪੰਦਰਾਂ ਕੁ ਦਿਨ ਪਹਿਲਾਂ ਮੈਨੂੰ ਕਿਹਾ ਸੀਗਾ ਮੈਂ ਮੇਰੀ ਬਾਂਹ ਮਰੋੜਤੀ ਸੀਗੀ, ਬਾਂਹ ਮਰੋੜ ਕੇ ਕਿਹਾ ਕਿ ਤੇਰੇ ਡੈਡੀ ਨੂੰ ਬਹੁਤ ਸ਼ੌਕ ਹੈ ਸ਼ਿਕਾਇਤਾਂ ਲਾਉਣ ਦਾ, ਵੀ ਹੁਣ ਜਾ ਮੇਰੀ ਸ਼ਿਕਾਇਤ ਲੈ ਕੇ ਆ। ਇਹ ਰਮਨਦੀਪ ਸਰ ਨੇ ਕਿਹਾ ਸੀਗਾ ਜੀ। ਅਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕਿਹਾ ਵੀ ਇਹ ਇਹ ਕਰ, ਬਾਅਦ 'ਚੋਂ ਉਹਨਾਂ ਨੇ ਸੋਰੀ ਵੀ ਫੀਲ ਕੀਤਾ ਅੱਜ ਵੀ ਇਹ ਗੱਲ ਘਰੇ ਦੱਸੀ ਨਾ ਵੀ ਕੁੱਟਮਾਰ ਵਾਲੀ, ਵੀ ਸਾਡੇ ਸਕੂਲ ਦੀ ਬਦਨਾਮੀ ਹੁੰਦੀ ਹੈ।
ਹਾਂਜੀ ਵੀਰ ਜੀ, ਤੁਹਾਡਾ ਨਾਮ?
ਪ੍ਰਦੀਪ ਗਰਗ ਜੀ।
ਪ੍ਰਦੀਪ ਜੀ, ਇਹ ਮੋਹਿਤ ਕੁਮਾਰ ਦੇ ਅੱਜ ਸੱਟਾਂ ਲੱਗੀਆਂ ਨੇ ਤੇ ਹਸਪਤਾਲ ਐਡ- ਐਡਮਿਟ ਵੀ ਹੋਇਆ ਤੇ ਤੁਹਾਡੇ ਕਹੇ ਦੱਸਣ ਅਨੁਸਾਰ ਕਿ ਵੀ ਐਮ ਆਰ I ਵੀ ਹੋਈ ਹੈ, ਕੁਝ ਐਕਸ-ਰੇ ਵਗੈਰਾ ਵੀ ਹੋਇਆ। ਕੀ ਮਾਮਲਾ ਹੈ, ਕੀ ਗੱਲਬਾਤ ਹੈ ਇਹ?
ਗੱਲਬਾਤ ਸਰ ਇਸ ਤਰ੍ਹਾਂ ਹੀ, ਦੇਖੋ, ਮੇਰੇ ਦੋ ਬੱਚੇ ਨੇ ਜੀ। ਇੱਕ ਸਾਲ ਪਹਿਲਾਂ ਅੱਜ ਤੋਂ ਲਗਭਗ ਮੇਰੀ ਮਿਸਿਜ਼ ਡੈਥ ਹੋ ਗਈ ਹੈ। ਹੁਣ ਮੈਂ ਹੀ ਬੱਚਿਆਂ ਦੀ ਮਾਂ ਤੇ ਮੈਂ ਹੀ ਬੱਚਿਆਂ ਦਾ ਬਾਪ ਹਾਂ ਜੀ। ਹੁਣ ਪੋਜੀਸ਼ਨ ਇਹ ਆ ਜਾਂਦੀ ਹੈ ਜੀ, ਹੁਣ ਦੇਖੋ, ਆਪਾਂ ਬੱਚੇ ਪੜ੍ਹਾਉਣੇ ਚਾਹੁੰਦੇ ਹਾਂ, ਬੱਚੇ ਜੇ ਪੜ੍ਹਨਗੇ ਤਾਂ ਹੀ ਕੁਝ ਬਣਨਗੇ ਜੀ। ਹੁਣ ਆਪਾਂ ਬਹੁਤ ਕੁਝ ਸੋਚਦੇ ਹਾਂ ਆਪਣੇ ਬੱਚਿਆਂ ਦੇ ਭਵਿੱਖ ਬਾਰੇ। ਅਸੀਂ ਬੱਚਿਆਂ ਨੂੰ ਸਕੂਲ ਪੜ੍ਹਨ ਵਾਸਤੇ ਭੇਜਦੇ ਹਾਂ, ਨਾ ਕਿ ਮਰਨ ਵਾਸਤੇ ਭੇਜਦੇ ਹਾਂ। ਸਾਡੇ ਬੱਚੇ ਦੇਖੋ ਜੀ, ਬਹੁਤ ਪੜ੍ਹਾਈ 'ਚ ਹੁਸ਼ਿਆਰ ਨੇ। ਇਸ ਵਾਰ ਵੀ ਇਸਦੇ ਉਨਾਸੀ ਪਰਸੈਂਟ ਨੰਬਰ ਨੇ ਜੀ, ਉਨਾਸੀ ਉਨਾਸੀ ਪਰਸੈਂਟ ਨੰਬਰ ਨੇ।
ਕਿਹੜੀ ਕਲਾਸ ਚੋਂ?
ਅੱਠ 'ਚ ਜੀ, ਹੁਣ ਨਾਈਨਥ 'ਚ ਹੋ ਗਿਆ ਜੀ।
ਅੱਠ ਚੋਂ। ਜੀ।
ਠੀਕ ਹੈ ਜੀ, ਐਡੇ ਸੋਹਣੇ ਮਾਰਕਸ ਲੈ ਕੇ ਗਿਆ। ਬੱਚਾ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ। ਕਿਸੇ ਪ੍ਰਕਾਰ ਦੀ ਇਹਦੀ ਘਰ 'ਚ ਵੀ ਕੋਈ ਕੰਪਲੇਂਟ ਨਹੀਂ, ਬਾਹਰ ਵੀ ਕੰਪਲੇਂਟ ਨਹੀਂ। ਬਹੁਤ ਭੋਲਾ ਮੁੰਡਾ ਮੇਰਾ ਜੀ। ਕੋਈ ਸ਼ਿਕਾਇਤ ਵਾਲਾ ਕੋਈ ਉਹ ਸੀਨ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਠੀਕ ਹੈ ਜੀ। ਅੱਜ ਕੀ ਹੋਇਆ ਅਸਲ 'ਚ ਤਾਂ ਇਹ ਦਾਰਮਦਾਰ ਕਾਫੀ ਲੰਬਾ ਲੰਬੇ ਟਾਈਮ ਤੋਂ ਚੱਲਦਾ ਮੈਂ ਸਮਝ ਸਕਦਾ ਵੀ ਆ ਰਿਹਾ। ਅੱਜ ਤੋਂ ਲਗਭਗ ਸਾਲ ਇੱਕ ਸਾਲ ਦੋ ਮਹੀਨੇ ਪਹਿਲਾਂ ਮੇਰੀ ਮਿਸਿਜ਼ ਡੈਥ ਹੋਈ ਸੀਗੀ। ਡੈਥ ਤੋਂ ਉਹਦੀ ਡੈਥ ਤੋਂ ਬਾਅਦ ਮੈਂ ਇੱਕ ਤਰ੍ਹਾਂ ਦਾ ਮਤਲਬ ਝ- ਝੁੰਝੜ ਗਿਆ ਸੀ ਆਪਾਂ ਆਪ- ਆਪਣੇ ਆਪ 'ਚ। ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀ, ਡਿਪਰੈਸ਼ਨ 'ਚ ਇੰਨਾ ਜ਼ਿਆਦਾ ਹੋ ਗਿਆ ਸੀ, ਮੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਸੀ ਮੇਰਾ ਕੀ ਹੋ ਰਿਹਾ।
Depression ਚ ਆ ਗਏ।
ਮੈਂ ਦੋ ਮਹੀਨੇ ਤੋਂ ਮੈਂ ਸੈੱਟ ਹੋਇਆ, ਸੱਚਾਈ ਤਾਂ ਇਹ ਹੈ। ਹੁਣ ਪੋਜੀਸ਼ਨ ਅੱਜ ਦੀ ਇਹ ਹੈ ਜੀ, ਮੇਰੇ ਬੱਚਿਆਂ ਨਾਲ ਪਿੱਛੋਂ ਇਹਨਾਂ ਨੇ ਇੰਨਾ ਧੱਕਾ ਕਰਿਆ ਮਾਸਟਰਾਂ ਨੇ ਜੀ। ਪਹਿਲਾਂ ਤਾਂ ਦੀਪਕ ਸਰ ਸੀਗਾ, ਸਾਡਾ ਪੁਰਾਣਾ ਗੁਆਂਢੀ ਵੀ ਸੀਗਾ, ਸਾਡੇ ਬੱਚਾ ਮੈਂ ਤਾਂ ਆਪਣੀ ਗੋਦੀ ਖਿਲਾਇਆ ਹੋਇਆ ਜੀ। ਉਸਨੇ ਪਹਿਲਾਂ ਮੇਰੀ ਗੁੜੀਆ ਨੂੰ ਵੀ ਟੌਰਚਰ ਕੀਤਾ। ਹੁਣ ਮੈਂ ਕਿਵੇਂ ਦੱਸਾਂ, ਮੈਂ ਇੱਕ ਧੀ ਦਾ ਬਾਪ ਹਾਂ, ਸਮਝ ਸਮਝਦਾਰ ਨੂੰ ਇਸ਼ਾਰਾ ਬਹੁਤ ਹੁੰਦਾ।
ਜੀ।
ਠੀਕ ਹੈ, ਉਸ ਗੱਲ 'ਚ ਚਲੋ ਮੈਂ ਸੋਚਿਆ, ਮੈਂ ਕਿ ਮੇਰੀ ਬੇਟੀ ਦੀ ਬਦਨਾਮੀ ਹੋਈ ਕੱਲ੍ਹ ਨੂੰ, ਮੈਂ ਉਸ ਗੱਲ ਨੂੰ ਇਗਨੋਰ ਜਿਹਾ ਕਰ ਗਿਆ। ਮੈਂ ਕਿਹਾ ਯਾਰ ਉਸਨੇ ਵੀ ਜੀ ਇਹੋ ਜਿਹਾ ਵੀ ਕੀ ਕਰਿਆ ਵੀ ਚੱਲ ਛੱਡ ਦਿਓ ਇਸ ਗੱਲ ਨੂੰ। ਮਤਲਬ ਮੈਂ ਬੱਚੀ ਦੀ ਬਦਨਾਮੀ ਸਮਝਦੇ ਹੋਏ ਮੈਂ ਚੁੱਪ ਕਰ ਗਿਆ। ਉਸ ਤੋਂ ਬਾਅਦ ਉਸੀ ਮਾਸਟਰ ਨੇ ਮੇਰਾ ਮੁੰਡਾ ਕੁੱਟਿਆ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ। ਇਹਦਾ ਮੁੰਡੇ ਦੇ ਕੁੱਟ-ਕੁੱਟ ਕੇ ਇਸ ਦੀਆਂ ਗੱਲ੍ਹਾਂ ਲਾਲ ਕਰਤੀਆਂ। ਫਿਰ ਮੈਂ ਸ਼ਿਕਾਇਤ ਲੈ ਕੇ ਯਸ਼ਪਾਲ ਪ੍ਰਧਾਨ ਜੀ ਕੋਲ ਗਿਆ। ਮੈਂ ਬਹੁਤ ਰੋਇਆ ਉੱਥੇ ਜਾ ਕੇ, ਯਕੀਨ ਕਰੋ ਮੈਂ ਬਹੁਤ ਰੋਇਆ। ਇਸ ਤਰ੍ਹਾਂ ਕੋਈ ਰੋਂਦਾ ਨਹੀਂ ਹੁੰਦਾ ਜਿਸ ਤਰ੍ਹਾਂ ਮੈਂ ਉੱਥੇ ਜਾ ਕੇ ਰੋ ਕੇ ਆਇਆ। ਨਾਲ ਮੇਰੇ ਮੇਰੇ ਦੋਸਤ ਸੀਗੇ ਸੰਜੇ ਸਿੰਗਲਾ ਜੀ, ਤੇ ਅਸੀਂ ਦੋਨੋਂ ਜਣੇ ਜਾ ਕੇ ਸ਼ਿਕਾਇਤ ਕਰਕੇ ਆਏ। ਪ੍ਰਿੰਸੀਪਲ ਮੈਡਮ ਨੇ ਔਰ ਯਸ਼ਪਾਲ ਪ੍ਰਧਾਨ ਜੀ ਨੇ ਮੈਨੂੰ ਬਹੁਤ ਸਹਾਰਾ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਜੋ ਹੋਣਾ ਸੀ ਹੋ ਗਿਆ, ਵੀ ਤੁਸੀਂ ਹੁਣ ਛੱਡੋ ਪਰੇ, ਵੀ ਅਸੀਂ ਅੱਗੇ ਨੂੰ ਅਸੀਂ ਆਪ ਗੌਰ ਕਰਾਂਗੇ ਇਹਨਾਂ ਬੱਚਿਆਂ ਦੀ, ਵੀ ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ। ਚਲੋ ਮੈਨੂੰ ਹੌਸਲਾ ਦੇ ਕੇ ਭੇਜਤਾ, ਮੈਂ ਵਾਪਸ ਆਪਣੇ ਘਰ ਆ ਗਿਆ। ਮੇਰੇ ਘਰ ਆਉਣ ਤੋਂ ਬਾਅਦ ਉਸ ਤੋਂ ਬਾਅਦ ਇਹ ਜਿਹੜਾ ਰਮਨਦੀਪ ਸਰ ਹੈ, ਮੈਂ ਨਹੀਂ ਜਾਣਦਾ ਕੌਣ ਹੈ, ਮੈਂ ਇਸ ਨੂੰ ਅੱਜ ਇੱਕੋ ਵਾਰੀ ਦੇਖਿਆ, ਉਹ ਵੀ ਸਕੂਲ 'ਚ ਗਿਆ ਸੀਗਾ ਬੱਚੇ ਲੈਣ ਵਾਸਤੇ, ਉਦੋਂ ਦੇਖਿਆ।
ਜੀ।
ਇਹ ਮੁੰਡੇ ਦੀ ਉਮਰ ਬਾਈ ਚੌਵੀ ਸਾਲ ਦਾ ਮੁੰਡਾ, ਚੌਵੀ ਪੱਚੀ ਸਾਲ ਦਾ ਆਈਡੀਆ। ਚਲੋ ਇਹਨੇ ਕੀਤਾ ਕੀ ਜੀ, ਜਦੋਂ ਮੈਂ ਉੱਥੇ ਗਿਆ ਸਕੂਲ 'ਚ, ਅੱਜ ਪੇਰੈਂਟਸ ਮੀਟਿੰਗ ਸੀ ਬੱਚਿਆਂ ਦੀ, ਤੇ ਮੈਂ ਉੱਥੇ ਜਾ ਕੇ ਮੈਡਮ ਨਾਲ ਗੱਲ ਕੀਤੀ। ਮੈਡਮ ਕਹਿਣ ਲੱਗੇ, ਕਹਿੰਦੇ ਚਲੋ ਕੋਈ ਗੱਲ ਨਹੀਂ ਜੀ, ਅਸੀਂ ਇਹਦੀ ਮਾਲਿਸ਼ ਕਰਾਤੀ ਜੀ, ਫਲਾਣਾ ਕਰਾਤਾ, ਢਮਕਾਣਾ ਕਰਾਤਾ। ਮੈਂ ਕਿਹਾ ਮੈਡਮ ਦੇਖੋ, ਮੈਂ ਤਾਂ ਐਕਸਰੇ ਕਰਵਾਉਣੇ ਆ ਤੇ ਇਲਾਜ ਤਾਂ ਦੇਖੋ ਕਰਵਾਉਣੀ ਹੈ ਬੱਚੇ ਦਾ, ਹੁਣ ਮੈਂ ਇਸੇ ਤਰ੍ਹਾਂ ਇਸੇ ਤਰ੍ਹਾਂ ਤਾਂ ਇਹਨੂੰ ਰੱਖ ਨਹੀਂ ਸਕਦਾ, ਇਲਾਜ ਤਾਂ ਕਰਵਾਉਣੀ ਪਊਗਾ। ਫਿਰ ਉਸ ਤੋਂ ਬਾਅਦ ਮੈਂ ਸਰਕਾਰੀ ਹਸਪਤਾਲ 'ਚ ਲੈ ਕੇ ਆਇਆ ਜੀ। ਉਰੇ ਆ ਕੇ ਪਤਾ ਲੱਗਿਆ ਵੀ ਇਹਦਾ ਵੀ ਕਾਫੀ ਜ਼ਿਆਦਾ ਕੰਮ ਵਧਿਆ ਹੋਇਆ। ਮੈਂ ਤਾਂ ਜੀ ਬਹੁਤ ਪਰੇਸ਼ਾਨ ਹਾਂ। ਦੇਖੋ, ਇੱਕ ਬਿਨਾਂ ਮਾਂ ਤੋਂ ਬੱਚੇ ਪਾਲਣੇ ਬਹੁਤ ਔਖੇ ਹੈ, ਮੈਨੂੰ ਪਤਾ ਮੈਂ ਕਿਵੇਂ ਪਾਲ ਰਿਹਾ, ਪਰ ਲੇਕਿਨ ਦੇਖੋ ਮੇਰੇ ਨਾਲ ਕਿਸ ਨੂੰ ਕੋਆਪਰੇਸ਼ਨ ਤਾਂ ਮੇਰਾ ਕੀ ਹੋਣੀ ਚਾਹੀਦੀ ਹੈ, ਉਲਟਾ ਮੇਰੇ ਬੱਚਿਆਂ ਨਾਲ ਦੇਖੋ ਜਿਸ ਤਰ੍ਹਾਂ ਹੋ ਰਿਹਾ।
ਜੀ ਜੀ। ਤੇ ਫਿਰ ਐਮ ਐਲ ਆਰ ਕੱਟ ਗਈ ਹੈ?
ਐਮ ਐਲ ਆਰ ਕੱਟ ਗਈ ਹੈ ਜੀ, ਹਜੇ ਤੱਕ ਵੈਸੇ ਕੋਈ ਚਲੋ ਕੋਈ ਨਹੀਂ ਆਇਆ, ਚਲੋ ਆ ਜਾਣਗੇ ਜਦੋਂ ਵੀ ਉਹ ਠੀਕ ਠੀਕ ਲੱਗੂ ਉਹਨਾਂ ਨੂੰ।
ਤੇ ਬੱਚੇ ਦਾ ਕੀ ਕੀ ਕੋਈ ਐਕਸ-ਰੇ ਜਾਂ ਕੀ ਕੀ ਹੋਇਆ ਇਹਦਾ?
ਨਹੀਂ, ਐਕਸਰੇ ਵਗੈਰਾ ਹਜੇ ਡਾਕਟਰ ਸਾਹਿਬ ਲਿਖਣਗੇ ਜੀ, ਬਾਕੀ ਮੈਂ ਪ੍ਰਾਈਵੇਟ ਐਕਸਰੇ ਕਰਵਾਇਆ, ਉਸ 'ਚ ਥੋੜ੍ਹੀ ਇੰਜਰੀ ਆਈ ਹੈ।
ਇੰਜਰੀ ਆਈ ਹੈ?
ਹਾਂ, ਮੈਂ ਪ੍ਰਾਈਵੇਟ ਕਰਵਾਇਆ, ਉਸ 'ਚ ਇੰਜਰੀ ਆਈ ਹੈ।
ਜਿਹਨੂੰ ਜਿਹਨੂੰ ਫ੍ਰੈਕਚਰ ਆਇਆ ਹੈ।
ਹਾਂਜੀ।
ਜੀ, ਕੀ ਮੰਗ ਚਾਹੁੰਦੇ ਹੋ, ਕੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੰਗ ਤਾਂ ਜੀ ਮੈਨੂੰ ਤਾਂ ਇਨਸਾਫ ਚਾਹੀਦਾ ਜੀ, ਬਿਲਕੁਲ ਇਨਸਾਫ ਚਾਹੀਦਾ। ਦੇਖੋ, ਅਸੀਂ ਗੁਰੂ ਦਾ ਦਰਜਾ ਜਿਹੜਾ ਹੁੰਦਾ ਪਰਮਾਤਮਾ ਤੋਂ ਉੱਤੇ ਹੁੰਦਾ ਹੈ। ਅਸਲ ਮਾਂ-ਬਾਪ ਸਾਡੇ ਉਹ ਨੇ ਜੋ ਸਾਨੂੰ ਸਕੂਲ 'ਚ ਪੜ੍ਹਾਉਂਦੇ ਆ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਉਹ ਤਾਂ ਜਨਮ ਦੇ ਕੇ ਚਲੇ ਗਏ। ਅਸਲ ਜਨਮ ਉਹ ਹੁੰਦਾ ਜਿਹੜਾ ਬੱਚੇ ਨੂੰ ਕਮਾ ਕੇ ਰੋਟੀ ਖਿਲਾਉਣ ਜਾਣਦਾ। ਇਹ ਸਾਡੇ ਉਹ ਮਾਂ-ਬਾਪ ਨੇ, ਸਾਡੇ ਬੱਚਿਆਂ ਦੇ ਉਹ ਮਾਂ-ਬਾਪ ਨੇ ਜੋ ਅਸੀਂ ਨਹੀਂ ਬਣ ਸਕਦੇ ਕਿਸੇ ਵੀ ਕੀਮਤ ਤੇ। ਇਹ ਟੀਚਰ ਨੇ ਜਿਹੜੇ, ਟੀਚਰ ਟੀਚਰ ਹੁੰਦੇ ਨੇ ਜੀ, ਇਹ ਟੀਚ ਕਰਦੇ ਨੇ ਸਾਨੂੰ, ਸਾਨੂੰ ਇਹ ਸਿਖਾਉਂਦੇ ਨੇ ਵੀ ਰੋਟੀ ਕਿਵੇਂ ਕਮਾ ਕੇ ਖਾਣੀ ਹੈ, ਕਿਵੇਂ ਸੰਸਾਰ ਨਾਲ ਲੜਨਾ, ਕਿਵੇਂ ਜੀ।
ਵੀਰੇ ਚੱਲਾਂ।
ਇਹ ਇਹ ਹੁਣ ਇਸ ਟਾਈਮ ਇਹ ਜਲਾਦ ਰੂਪ ਨੇ, ਇਹਨਾਂ 'ਚ ਕੋਈ ਟੀਚਰ ਵਾਲੀ ਕੋਈ ਗੱਲ ਨਹੀਂ। ਦੇਖੋ ਸਰ, ਅਸੀਂ ਵੀ ਪੜ੍ਹੇ ਹਾਂ, ਅਸੀਂ ਬਥੇਰੀਆਂ ਮਾਰਾਂ ਖਾਈਆਂ ਸਕੂਲਾਂ 'ਚ, ਸਾਡੇ ਮਾਂ-ਬਾਪ ਬਿਲਕੁਲ ਸ਼ਿਕਾਇਤ ਲੈ ਕੇ ਨਹੀਂ ਸਾਡੇ ਪਿੱਛੇ ਜਾਂਦੇ ਹੁੰਦੇ ਸੀਗੇ, ਉਦੋਂ ਜ਼ਮਾਨਾ ਹੋਰ ਤਰ੍ਹਾਂ ਦਾ ਸੀਗਾ। ਲੇਕਿਨ ਆਹ ਜਿਹੜਾ ਕੰਮ ਕੀਤਾ ਜੀ, ਇਹ ਤਾਂ ਖੁੰਦਕ 'ਚ ਕੀਤਾ ਗਿਆ। ਇਹ ਹਾਂ, ਜੇ ਮੇਰੇ ਬੱਚੇ ਦੀ ਕੋਈ ਸ਼ਰਾਰਤ ਹੁੰਦੀ, ਕੋਈ ਗਲਤੀ ਹੁੰਦੀ, ਪੜ੍ਹਾਈ 'ਚ ਨਲਾਇਕ ਹੁੰਦਾ, ਕੁਛ ਵੀ ਹੁੰਦਾ, ਮੈਂ ਸੋਚਦਾ ਵੀ ਮੇਰੇ ਬੱਚੇ ਦੀ ਗਲਤੀ ਹੈ। ਇੱਥੇ ਮੇਰੇ ਬੱਚੇ ਦੀ ਸਰ ਗਲਤੀ ਕੋਈ ਨਹੀਂ, ਇਸ ਕਰਕੇ ਮੈਂ ਬੱਚੇ ਨਾਲ ਸਟੈਂਡ ਲੈ ਕੇ ਖੜ੍ਹਾ। ਜੇ ਮੇਰੇ ਬੱਚੇ ਦੀ ਗਲਤੀ ਹੁੰਦੀ ਸਰ, ਮੈਂ ਉਹਨਾਂ ਤੇ ਜਿਹੜਾ ਮਾਰਿਆ ਮਾਰਿਆ, ਹੋ ਸਕਦਾ ਮੇਰੇ ਦੋ ਥੱਪੜ ਕੋਲੋਂ ਵੀ ਲਾਉਂਦਾ। ਮੈਂ ਉਹ ਮਾਂ-ਬਾਪ ਨਹੀਂ ਹੈਗਾ ਕਿ ਮੈਂ ਆਪਣੇ ਬੱਚਿਆਂ ਦੀ ਸਹਿਤੀ ਲਊਂਗਾ। ਜੇ ਸਰ ਅੱਜ ਮੈਂ ਉਰੇ ਇਸ ਮੁਕਾਮ ਤੇ ਆਇਆ ਤਾਂ ਬੱਚੇ ਦੀ ਕਮੀ ਕਰਕੇ ਨਹੀਂ ਆਇਆ, ਮੈਂ ਟੀਚਰ ਦੀ ਕਮੀ ਕਰਕੇ ਅੱਜ ਇੱਥੇ ਬੈਠਾ।
ਸਨ ਪ੍ਰਦੀਪ ਗਰਗ ਜੀ, ਜਿਨ੍ਹਾਂ ਨੇ ਦੱਸਿਆ ਕਿ ਵੀ ਦਇਆਨੰਦ ਮਾਡਲ ਸਕੂਲ ਦੇ ਟੀਚਰ ਟੀਚਰ ਨਹੀਂ ਹਨ, ਜੱਲਾਦ ਦਾ ਰੂਪ ਧਾਰ ਗਏ ਹਨ, ਕਿ ਵੀ ਉਹਨਾਂ ਨੇ ਕੋਈ ਆਪਣੀ ਨਿੱਜੀ ਰੰਜਿਸ਼, ਨਿੱਜੀ ਕਿੜ ਕੱਢ ਰਹੇ ਹਨ। ਸਾਡੇ ਬੱਚਿਆਂ ਦੀ ਕੀ ਕਿੜ ਕੱਢ ਰਹੇ ਹਨ, ਉਹ ਤਾਂ ਹੁਣ ਤਫਤੀਸ਼ ਤੇ ਹੀ ਪਤਾ ਲੱਗੇਗਾ। ਕੈਮਰਾਮੈਨ ਦੀਪਕ ਗਰਗ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।